ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਗੁਰਵਿੰਦਰ ਖੇੜੀ ਵਾਲੇ ਬਾਬੇ ਦਾ ਆਪਣੇ ਸਹੁਰਿਆਂ ਨਾਲ ਇੱਕ ਬਹੁਤ ਵੱਡਾ ਵਿਵਾਦ ਪਿਆ ਹੋਇਆ ਹੈ। ਜਦੋਂ ਗੁਰਵਿੰਦਰ ਖੇੜੀ ਵਾਲਾ ਬਾਬਾ ਆਪਣੇ ਸਹੁਰੇ ਜਾਂਦਾ ਆਪਣੀ ਵਾਈਫ ਨੂੰ, ਆਪਣੀ ਪਤਨੀ ਨੂੰ ਲੈਣ, ਤਾਂ ਦੋਸਤੋ ਦੋਵੇਂ ਧਿਰਾਂ ਵਿੱਚ ਜਿਹੜੀ ਲੜਾਈ ਸ਼ੁਰੂ ਹੋ ਜਾਂਦੀ ਆ। ਲੜਾਈ ਹੋਣ ਤੋਂ ਬਾਅਦ ਗੁਰਵਿੰਦਰ ਖੇੜੀ ਵਾਲੇ ਬਾਬੇ ਦੇ ਵਿੱਚ ਗੱਡੀ ਮਾਰੀ ਜਾਂਦੀ, ਜਿਸ ਤੋਂ ਬਾਅਦ ਉਸਦੀ ਲੱਤ, ਹੱਥ ਤੇ ਕੁਝ ਦੰਦ ਵੀ ਟੁੱਟ ਜਾਂਦੇ ਨੇ। ਤੇ ਉਸ ਦੇ ਬਾਵਜੂਦ ਦੋਸਤੋ ਦੂਜੇ ਪਾਸੇ ਗੱਲ ਕਰੀਏ ਤਾਂ ਜਿਹੜੀ ਕੁੜੀ ਦੀ ਮਾਂ ਹੁੰਦੀ ਹੈ, ਮਤਲਬ ਗੁਰਵਿੰਦਰ ਖੇੜੀ ਵਾਲੇ ਬਾਬੇ ਦੀ ਸੱਸ ਹੁੰਦੀ ਹੈ, ਉਹ ਕਹਿੰਦੀ ਹੈ ਕਿ ਮੇਰੇ ਪੱਟ ਦੇ ਵਿੱਚ ਗੁਰਵਿੰਦਰ ਖੇੜੀ ਵਾਲਾ ਬਾਬਾ ਗੋਲੀ ਮਾਰ ਗਿਆ। ਤੇ ਹੁਣ ਗੱਲ ਕਰਦੇ ਹਾਂ ਦੋਸਤੋ, ਗੁਰਵਿੰਦਰ ਖੇੜੀ ਵਾਲੇ ਬਾਬੇ ਦੀ ਪਤਨੀ ਹੈ ਜੋ, ਉਹ ਕਿਹਦੇ ਪੱਖ ਦੇ ਵਿੱਚ ਹੈ। ਜਿਵੇਂ ਕਿ ਗੁਰਵਿੰਦਰ ਖੇੜੀ ਵਾਲੇ ਬਾਬੇ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੇਰੀ ਪਤਨੀ ਜਿਹੜੀ ਇਹਨਾਂ ਨੇ ਲੁਕੋ ਕੇ ਰੱਖੀ ਹੋਈ ਆ, ਉਹਨੂੰ ਮੇਰੇ ਸਾਹਮਣੇ ਵੀ ਨਹੀਂ ਕਰਦੇ, ਤੁਸੀਂ ਸਾਰੀ ਗੱਲ ਜਿਹੜੀ ਉਹ ਤੋਂ ਪੁੱਛ ਸਕਦੇ ਹੋ। ਤਾਂ ਦੋਸਤੋ ਸਾਰਿਆਂ ਦੀ ਨਿਗਾਹਾਂ ਟਿਕੀਆਂ ਹੋਈਆਂ ਨੇ ਵੀ ਗੁਰਵਿੰਦਰ ਖੇੜੀ ਵਾਲੇ ਬਾਬੇ ਦੀ ਪਤਨੀ ਜਿਹੜੀ ਕਿਹਦੇ ਪੱਖ ਵਿੱਚ ਜਾਊਗੀ। ਬਾਬੇ ਦੀ ਪਤਨੀ ਜੇਕਰ ਆਪਣੇ ਪੇਕਿਆਂ ਦੇ ਹੱਕ ਵਿੱਚ ਹੁੰਦੀ ਤਾਂ ਹੁਣ ਨੂੰ ਕਦੋਂ ਦੀ ਉਹ ਸਟੇਟਮੈਂਟ ਦੇ ਚੁੱਕੀ ਹੁੰਦੀ ਵੀ ਗੁਰਵਿੰਦਰ ਖੇੜੀ ਵਾਲਾ ਬਾਬਾ ਮੈਨੂੰ ਕੁੱਟਦਾ ਸੀ, ਮੈਨੂੰ ਮਾਰਦਾ ਸੀ ਤੇ ਮੈਨੂੰ ਤੰਗ ਕਰਦਾ ਸੀ। ਪਰ ਦੋਸਤੋ ਉਸਨੇ ਜਿਹੜਾ ਅਜਿਹਾ ਨਹੀਂ ਕੀਤਾ, ਉਹ ਆਪਣਾ ਘਰ ਹੈ ਜਿਹੜਾ ਉਹ ਵਸਾਉਣਾ ਚਾਹੁੰਦੀ ਆ। ਪਰ ਗੱਲ ਕਰਦੇ ਆ ਵੀ ਕੁੜੀ ਦੀ ਜਿਹੜੀ ਮਾਤਾ ਹੈਗੀ, ਗੁਰਵਿੰਦਰ ਖੇੜੀ ਵਾਲੇ ਬਾਬੇ ਦੀ ਸੱਸ ਹੈ, ਉਹ ਬਹੁਤ ਜ਼ਿਆਦਾ ਜਿਹੜੀ ਆਪਾਂ ਕਹਿ ਦਈਏ ਵੀ ਚਲਾਕ ਹੈ। ਪਹਿਲਾਂ ਵੀ ਜਿਹੜਾ ਕਹਿ ਦਿੱਤਾ, ਆਪਣੇ ਮੂੰਹੋਂ ਹੀ ਕਹਿ ਦਿੱਤਾ ਵੀ ਮੈਂ ਜਿਹੜੇ ਤਿੰਨ ਵਿਆਹ ਕਰਾਏ ਸੀ, ਪਰ ਉਹਨਾਂ ਵਿੱਚੋਂ ਤਿੰਨੇ ਘਰਾਂ ਵਾਲਿਆਂ ਵਿੱਚੋਂ ਇੱਕ ਵੀ ਜਿਹੜਾ ਉਹਦਾ ਘਰ ਵਾਲਾ ਘਰ ਵਿੱਚ ਨਹੀਂ ਰਹਿੰਦਾ। ਤਾਂ ਦੋਸਤੋ ਗੱਲ ਕਰੀਏ ਹੁਣ ਗੁਰਵਿੰਦਰ ਖੇੜੀ ਵਾਲੇ ਬਾਬੇ ਦੀ। ਗੁਰਵਿੰਦਰ ਖੇੜੀ ਵਾਲੇ ਬਾਬੇ ਦਾ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਸੀ, ਪਰ ਉਸ ਤੋਂ ਪਹਿਲਾਂ ਹੁਣ ਜਿਹੜਾ ਇਲਾਜ ਪੂਰਾ ਨਹੀਂ ਹੋਇਆ, ਪੁਲਿਸ ਨੇ ਗੁਰਵਿੰਦਰ ਖੇੜੀ ਵਾਲਾ ਬਾਬਾ ਜਿਹੜਾ ਚੱਕ ਲਿਆ। ਦੂਜੇ ਪਾਸੇ ਗੱਲ ਕਰੀਏ ਗੁਰਵਿੰਦਰ ਖੇੜੀ ਵਾਲੇ ਬਾਬੇ ਦੀ ਸੱਸ ਦੀ, ਤਾਂ ਦੋਸਤੋ ਕਾਫੀ ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਵੇਖਿਆ ਹੋਣੀਆਂ, ਇੰਟਰਵਿਊਆਂ ਵੇਖੀਆਂ ਹੋਣੀਆਂ। ਉਹਨਾਂ ਨੇ ਕਿਹਾ ਵੀ ਮੇਰੇ ਪੱਟ ਦੇ ਵਿੱਚ ਜਿਹੜੀ ਗੋਲੀ ਵੱਜੀ ਸੀ, ਪਰ ਜਿਹੜਾ ਗੁਰਵਿੰਦਰ ਖੇੜੀ ਵਾਲੇ ਬਾਬੇ ਨੇ ਇਹ ਕਿਹਾ ਵੀ ਮੈਂ ਗੋਲੀ ਮਾਰੀ ਨਹੀਂ, ਪਰ ਜਿਹੜਾ ਮੇਰੇ ਕੋਲੇ ਰਿਵਾਲਵਰ ਹੈ ਉਹਦਾ ਮੇਰੇ ਕੋਲੇ ਲਾਇਸੈਂਸ ਹੈ, ਪਰ ਮੈਂ ਜਿਹੜੀ ਗੋਲੀ ਮਾਰੀ ਨਹੀਂ। ਤੁਸੀਂ ਕਿਤੇ ਵੀ ਦਿਖਾ ਦਿਓ ਜਿਹੜੀ ਫੁਟੇਜ ਆ ਜਿਹੜੀ ਵਾਇਰਲ ਹੋਈ ਉਹ ਵੀ ਮੈਂ ਗੋਲੀ ਮਾਰੀ ਆ। ਪਰ ਦੋਸਤੋ ਜਿਹੜੀ ਗੁਰਵਿੰਦਰ ਖੇੜੀ ਵਾਲੇ ਬਾਬੇ ਦੇ ਵਿੱਚ ਗੱਡੀ ਮਾਰੀ ਸੀ, ਉਹਦੀ ਫੋਟੋ ਸਾਰੇ ਕਿਤੇ ਜਿਹੜੀ ਵਾਇਰਲ ਹੋ ਚੁੱਕੀ ਆ। ਤਾਂ ਦੋਸਤੋ ਤੁਹਾਨੂੰ ਕੀ ਲੱਗਦਾ ਵੀ ਕੌਣ ਸਹੀ ਆ, ਕੌਣ ਗਲਤ ਹੈ? ਕਮੈਂਟਾਂ ਵਿੱਚ ਜ਼ਰੂਰ ਦੱਸੋ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ।